ਭਰਾਵੋ ਭੈਣੋ, ਹਮੇਸ਼ਾ ਆਪਣੇ ਦਿਮਾਗ ਨੂੰ ਇੱਕ ਵਿਚਾਰ ਦਿਓ ਬਈ ਲਓ ਬਈ ਆਨੰਦ ਲੈਣ ਚੱਲੇ ਆ। ਗੱਡੀ 'ਚ ਚੱਲੇ ਹੋ ਨਾ, ਗੱਡੀ 'ਚ ਬਹਿਣ ਲੱਗੇ ਹੋ, ਲੁਧਿਆਣੇ ਆ ਤੁਹਾਨੂੰ ਕੰਮ, ਆਪਾਂ ਪਟਿਆਲੇ ਆ, ਪਟਿਆਲੇ ਤੋਂ ਅਸੀਂ ਲੁਧਿਆਣੇ ਜਾਣਾ ਹੈ, ਲੁਧਿਆਣੇ ਦੇ ਲੱਗਦੇ ਨੇ 2 ਘੰਟੇ। ਤੁਸੀਂ ਇਹ ਥਾਟ ਨਾ ਦਿਓ ਵੀ 2 ਘੰਟੇ ਆਹ ਕੰਮ ਕਰਨ ਚੱਲੇ ਆ। ਨਾ ਨਾ, ਕੰਮ ਤੇ ਕਰਾਂਗੇ ਹੀ, ਜੇ ਕੰਮ ਨਾ ਹੋਇਆ ਫਿਰ ਤੇ ਬਹਿ ਗਿਆ ਬੇੜਾ ਸਾਡਾ, ਅਸੀਂ ਸਾਡੀ 2 ਘੰਟੇ ਐਵੇਂ ਹੀ ਗਏ, 2 ਘੰਟੇ ਜਾਣ 2 ਘੰਟੇ ਆਉਣ। ਜਦੋਂ ਨਾ ਤੁਸੀਂ ਤੁਰਨਾ ਹੈ, ਕੀ ਕਰਨ ਚੱਲੇ ਹੋ? ਵਾਹ, ਆਨੰਦ ਲੈਣ ਚੱਲੇ ਆ, ਆਨੰਦ ਲੈਣ ਚੱਲੇ ਆ। ਤੁਰਨ ਚੱਲੇ ਕੀ ਕਰਨਾ ਹੈ? ਕੰਮ ਭਾਵੇਂ ਤੁਹਾਨੂੰ ਲੁਧਿਆਣੇ ਕੋਈ ਹੋਵੇ, ਮੈਂ ਆਨੰਦ ਲੈਣ ਚੱਲੇ ਆ। ਗੱਡੀ ਦੇ ਸਫ਼ਰ ਦਾ ਨਜ਼ਾਰਾ ਆਏਗਾ, ਆਨੰਦ ਲੈਣ। ਉਹ ਬਾਬਾ ਜੋਨੀ ਨਹੀਂ ਸੀ ਕਹਿੰਦਾ ਆਨੰਦ ਲੈਣ ਆਇਆ ਮਹਾਰਾਜ ਆਪਾਂ। ਬਸ ਇਹ ਡਾਇਲੋਗ, ਬਸ ਬਾਬਾ ਮੰਨੀਏ ਨਾ ਮੰਨੀਏ ਪਰ ਇਹ ਡਾਇਲੋਗ ਜ਼ਰੂਰ ਮੰਨੋ, ਗੱਲ ਵਧੀਆ ਹੈ ਇਹ ਵੀ ਆਪਾਂ ਤੇ ਮਹਾਰਾਜ ਆਨੰਦ ਲੈਣ ਆਏ, ਬਸ ਜਿੱਥੇ ਵੀ ਕਿਤੇ ਆਨੰਦ ਲੈਣ ਆਇਆ। ਬਸ ਤੁਸੀਂ ਇਹ ਨਾ ਪੱਕਾ ਦਿਮਾਗ 'ਚ ਬਿਠਾ ਲਓ ਵੀ ਕਿੱਧਰ ਚੱਲੇ, ਆਨੰਦ ਲੈਣ ਚੱਲੇ। ਹੁਣ ਅੱਗੇ ਨਾ ਜਲੇਬੀਆਂ ਸਵਾਦ ਨਾ ਹੋਈਆਂ ਤਾਂ ਵੀ ਤੈਨੂੰ ਆਨੰਦ ਆਈ ਜਾਣਾ, ਕਿਉਂਕਿ ਤੂੰ ਸੋਚ ਕੇ ਇਹ ਆਇਆ। ਜੇ ਤੂੰ ਕਵੇਂ ਜਲੇਬੀਆਂ ਖਾਣ ਚੱਲੇ ਆ, ਜਲੇਬੀਆਂ ਵਧੀਆ ਨਾ ਹੋਈਆਂ, ਤੇਰਾ ਆਨੰਦ ਗਿਆ। ਹੁਣ ਜਿਹਨੂੰ ਮਰਜ਼ੀ ਪੁੱਛ ਲਓ, ਅਮਰੀਕਾ ਚੱਲੇ ਹੋ, 2 ਨੰਬਰ 'ਚ ਚੱਲੇ ਹੋ, ਬਾਰਡਰ ਟੱਪ ਕਰਕੇ, ਬਾਰਡਰ ਕ੍ਰਾਸ ਕਰਕੇ ਚੱਲੇ ਹੋ, ਕੀ ਕਰਨ ਚੱਲੇ ਹੋ? ਪੈਸਾ ਕਮਾਉਣ ਚੱਲੇ ਆ। ਇੱਕ ਚੀਜ਼ ਚੱਲ ਰਹੀ ਦਿਮਾਗ 'ਚ, ਬਾਹਰ ਕਾਹਦੇ ਲਈ ਜਾਈਦਾ? ਪੈਸਾ ਕਮਾਉਣ। ਮੁੰਡਾ ਬਾਹਰ ਕਿਉਂ ਭੇਜਣਾ ਹੈ? ਪੈਸਾ ਕਮਾਉਣ। ਇੰਨੀ ਜਾਨ ਤਲੀ ਤੇ ਕਿਉਂ ਧਰੀ ਹੈ? ਕਹਿੰਦੇ ਪੈਸਾ ਕਮਾਉਣ। ਤੇ ਉੱਥੇ ਜਾ ਕੇ ਪੈਸਾ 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 ਕੁਝ ਨਹੀਂ ਦਿਸਦਾ। ਭਲਾ ਜੇ ਐਂ ਕਹਿਣ ਵੀ ਅਮਰੀਕਾ ਚੱਲੇ ਆ, ਕੀ ਡਾਇਲੋਗ ਹੈ ਭਲਾ? ਆਨੰਦ ਲੈਣ ਚੱਲੇ ਆ ਮਹਾਰਾਜ, ਇਹ ਕਹਿ ਦਿਓ ਆਨੰਦ ਲੈਣ ਚੱਲੇ। ਕਿੱਥੇ? ਅਮਰੀਕਾ। ਹੁਣ ਅਮਰੀਕਾ ਪੈਸਾ ਤੇ ਆਉਣਾ ਹੀ ਆਉਣਾ ਵੀਰੋ, ਉਹਦੀ ਤੇ ਲੋੜ ਹੈ ਹਰ ਇੱਕ ਨੂੰ, ਪੈਸਾ ਸਭ ਨੇ ਕਮਾਉਣਾ ਹੈ। ਪਰ ਤੈਨੂੰ ਅਮਰੀਕਾ ਦੀਆਂ ਉਹ ਖੂਬੀਆਂ ਵੀ ਦਿਸਣਗੀਆਂ ਜਿਹੜੀਆਂ ਤੈਨੂੰ ਹੁਣ ਨਹੀਂ ਦਿਸਦੀਆਂ, ਤੇਰੇ ਦਿਮਾਗ ਤੇ ਪੈਸੇ ਨੇ ਪੱਟੀ ਪਾਤੀ ਹੈ। ਕੈਨੇਡਾ ਕੀ ਕਰਨ ਚੱਲੇ ਆ? ਚਾਰ ਪੈਸੇ ਕਮਾਉਣ ਚੱਲੇ ਆ। ਫਿਰ ਕੈਨੇਡਾ ਸੋਹਣਾ ਨਹੀਂ ਲੱਗਦਾ। ਮੇਰੇ ਨਾਲ ਬੀਤੀ ਹੈ, ਇੱਕ ਬੰਦਾ ਨਾਗਰਾ ਫਾਲ ਦੇ ਨੇੜੇ ਰਹਿੰਦਾ, ਸਟੋਰ ਹੈ ਉੱਥੇ, 1.5 ਕਿਲੋਮੀਟਰ ਦੂਰ ਸਟੋਰ ਤੇ ਕੰਮ ਕਰਦਾ ਹੈ। ਨਾਗਰਾ ਫਾਲ ਦੁਨੀਆ ਵੇਖਣ ਜਾਂਦੀ ਹੈ। ਉਹਦੇ ਦਿਮਾਗ 'ਚ ਪਤਾ ਕੀ ਹੈ? ਬਾਹਰ ਚੱਲੇ ਆ, ਕੰਮ ਕਰਾਂਗੇ, ਪੈਸਾ ਕਮਾਵਾਂਗੇ, ਕੰਮ ਕਰਾਂਗੇ, ਪੈਸਾ ਕਮਾਵਾਂਗੇ, ਕੰਮ ਕਰਾਂਗੇ, ਪੈਸਾ ਕਮਾਵਾਂਗੇ। ਹੁਣ ਮੈਂ ਇਹਨੂੰ ਪੁੱਛਿਆ, ਇੱਕ ਦਿਨ ਮੈਨੂੰ ਫੋਨ ਆਇਆ, ਮੈਂ ਕਿਹਾ ਕੰਮ ਮਿਲ ਗਿਆ? ਕਹਿੰਦਾ ਮਿਲ ਗਿਆ ਜੀ, 9-10 ਘੰਟੇ ਆਪਾਂ ਸ਼ਿਫਟ ਹੁੰਦੀ ਆ ਆਪਣੀ। ਮੈਂ ਕਿਹਾ ਭਲਾ ਨਾਗਰਾ ਫਾਲ ਤੋਂ ਕਿੰਨੀ ਦੂਰ ਆ? ਕਹਿੰਦਾ ਘੰਟਾ ਨਾ 1.5 ਕਿਲੋਮੀਟਰ ਹੈ। ਕਹਿੰਦਾ ਤੁਰ ਕੇ ਵੀ ਜਾਓ ਤੇ ਸੈਰ ਕਰਨ ਜਾਓ ਤੇ ਨਾਗਰਾ ਫਾਲ ਤੇ ਜਾਓ।
ਰਾਤ ਦੀ ਰੋਟੀ ਖਾਧੀ, ਵਾਕ ਕਰਨ ਜਾਓ, ਨਾਗਰਾ ਫਾਲ ਤੇ ਜਾਓ। ਤੇ ਮੈਂ ਕਿਹਾ ਤੈਨੂੰ ਤੇ ਮੌਜਾਂ ਲੱਗ ਗਈਆਂ ਯਾਰ, ਮੈਂ ਤੇ ਦੋ ਵਾਰੀ ਨਾਗਰਾ ਫਾਲ ਵੇਖਿਆ, ਮੈਂ ਚੰਗੀ ਤਰ੍ਹਾਂ ਨਹੀਂ ਵੇਖਿਆ। ਮੈਂ ਕਿਹਾ ਤੈਨੂੰ ਤੇ ਨਜ਼ਾਰੇ ਬੱਝੇ ਪਏ ਹੋਣਗੇ, ਕਿੰਨੀ ਕੁ ਵਾਰ ਗਿਆ? ਕਹਿੰਦਾ ਭਾਈ ਸਾਹਿਬ ਮੈਂ 4 ਕੁ ਵਾਰੀ ਗਿਆ ਹੋਵਾਂਗਾ ਹੁਣ ਤੱਕ, 4 ਵਾਰ ਗਿਆ ਹੈ। 1.5 ਕਿਲੋਮੀਟਰ ਦੂਰ ਰਹਿੰਦਾ ਹੈ ਨਾਗਰਾ ਫਾਲ ਤੋਂ, ਜਿਹਨੂੰ ਦੁਨੀਆ ਕੈਨੇਡਾ 'ਚ ਦੂਰੋਂ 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 ਵੇਖਣ ਆਉਂਦੀ ਹੈ। ਇੰਟਰਸਟ ਨਹੀਂ, ਪਤਾ ਕਿਉਂ? ਉਹ ਆਨੰਦ ਲੈਣ ਨਹੀਂ ਗਿਆ, ਉਹ ਤੇ ਪੈਸਾ ਕਮਾਉਣ ਗਿਆ। ਉਹਦੇ ਪੱਟੀ ਬੰਨ੍ਹੀ ਹੋਈ ਹੈ, ਪੈਸਾ ਕਮਾਉਣਾ, ਪੈਸਾ ਕਮਾਉਣਾ। ਵੀਰਾ ਗੱਡੀ 'ਚ ਬਹਿ ਕੇ ਕਿਹਾ ਕਰ ਆਨੰਦ ਲੈਣ ਚੱਲੇ ਆ, ਗੱਡੀ ਆਨੰਦ ਦਊ ਫਿਰ। ਹੁਣ ਤੂੰ ਇੱਥੇ ਵੀ ਨਹੀਂ ਆਇਆ ਨਾ, ਇੱਥੇ ਵੀ ਆਇਆ, ਤੂੰ ਐਂ ਕਹਿੰਦਾ ਮੈਂ ਦੀਵਾਨ ਸੁਣਨ ਚੱਲਿਆ, ਜੇ ਦੀਵਾਨ ਵਧੀਆ ਨਾ ਲੱਗਿਆ ਫੇਰ? ਨਾ ਨਾ, ਤੂੰ ਕਹੇ ਆਨੰਦ ਲੈਣ ਚੱਲੇ ਆ, ਬੱਸ 'ਚ ਬੈਠੇ ਹੋ ਆਨੰਦ ਲੈਣ ਚੱਲੇ ਆ, ਰੋਟੀ ਖਾ ਰਹੇ। ਹੁਣ ਇੱਥੇ ਵੇਖੋ, ਸੋਚੋ, ਇੱਕ ਬੰਦਾ ਉਤਰਦਾ, ਸਾਡੇ ਇੱਥੇ ਪਰਮੇਸ਼ਰ ਦੁਆਰ ਆਉਂਦੇ ਨੇ, ਐਤਵਾਰ ਦਾ ਮੈਂ ਦੀਵਾਨ ਲਾ ਰਿਹਾ ਹੁੰਨਾ, ਉਹਨਾਂ ਦੇ ਦਿਮਾਗ 'ਚ ਪਤਾ ਕੀ ਹੈ? ਲੰਗਰ ਛਕਣ ਚੱਲੇ ਆ ਪਰਮੇਸ਼ਰ ਦੁਆਰ, ਰੋਟੀ ਖਾਣੀ ਹੈ। ਗੱਡੀ ਰੋਕਣਗੇ, ਰੋਟੀ, ਲੰਗਰ ਕਿੱਧਰ ਹੈ? ਦਿਮਾਗ 'ਚ ਪਤਾ ਕੀ ਹੈ? ਲੰਗਰ, ਲੰਗਰ, ਲੰਗਰ। ਦਰਬਾਰ ਸਾਹਿਬ ਇੱਧਰ, ਅੱਛਾ ਚਲੋ ਲੰਗਰ ਉਹ ਪਿੱਛੇ ਹੈ, ਫੁਹਾਰਾ ਕੋਲੋਂ ਲੰਘ ਗਿਆ, ਲੰਗਰ, ਪਹੁੰਚ ਗਏ ਲੰਗਰ ਦੇ ਵਿੱਚ, ਉੱਥੇ ਬਹਿ ਗਏ। ਉਹਨਾਂ ਨੇ ਆਲੇ ਦੁਆਲੇ ਬਿਲਡਿੰਗ ਸੋਹਣੀ ਹੈ ਕਿ ਨਹੀਂ, ਨਾ ਲੰਗਰ, ਐਦਾਂ ਹੱਥ ਰੱਖਤਾ, ਲੰਗਰ ਆ ਗਿਆ, ਪ੍ਰਸ਼ਾਦਾ ਛਕ ਲਿਆ, ਫਿਰ ਵਾਪਸ ਮੁੜੇ, ਫੁਹਾਰਾ ਨਹੀਂ ਵੇਖਿਆ, ਦਰਬਾਰ ਨਹੀਂ ਵੇਖਿਆ, ਮੈਂ ਕੀਰਤਨ ਕਰਦਾ ਸੀ ਉਹਨਾਂ ਨੇ ਨਹੀਂ ਵੇਖਿਆ, ਦਿਮਾਗ ਵਿੱਚ ਸੋਚਿਆ ਪਤਾ ਕੀ ਸੀ? ਲੰਗਰ, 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 ਲੰਗਰ ਹੀ ਵੇਖੇ, ਲੰਗਰ ਹੀ ਵੇਖਿਆ, ਘੁੰਮ ਗਏ ਤੇ ਮੁੜ ਗਏ। ਭਲਾ ਜੇ ਉਹ ਐਂ ਕਹਿਣ ਵੀ ਆਨੰਦ ਲੈਣ ਆਏ ਆ, ਫਿਰ ਉਹਨਾਂ ਨੂੰ ਨਿਸ਼ਾਨ ਸਾਹਿਬ ਵੀ ਦਿਸਣਾ ਵੀ ਇਹ ਬਿਨਾਂ ਖਿੱਚਾਂ ਤੋਂ ਹੀ ਲੱਗਿਆ। ਫਿਰ ਉਹਨਾਂ ਨੂੰ ਗੁਲਾਬ ਦੇ ਫੁੱਲ ਵੀ ਦਿਸਣਗੇ, ਹੈ ਕਿ ਨਹੀਂ? ਫਿਰ ਉਹਨਾਂ ਨੂੰ ਕਲੌਕ ਟਾਵਰ ਵੀ ਦਿਸੂ ਵੀ ਅੱਛਾ ਇੱਕ ਆ ਵੀ ਹੈ ਇੱਥੇ। ਫਿਰ ਉਹਨੂੰ ਕੀਰਤਨ ਕਰਦਾ ਮੈਂ ਵੀ ਦਿਸੂ ਵੀ ਇੱਕ ਆ ਵੀ ਬਾਬਾ ਬੈਠਾ ਇੱਥੇ। ਫਿਰ ਉਹਨੂੰ ਸੁਣੋ, ਫਿਰ ਉਹਨੂੰ ਦਰਬਾਰ ਸਾਹਿਬ ਵੀ ਦਿਸੂ, ਫਿਰ ਉਹਨੂੰ ਪਾਲਕੀ ਵੀ ਦਿਸੂ। ਇੱਕ ਉੱਥੇ ਪਾਪਾ ਜੀ ਭਾਏ ਨੇ ਅੱਜ ਅਸੀਂ ਖੂੰਡਾ ਫੜਾ ਕੇ ਵੇਖਿਆ, ਉਹ ਫੁਹਾਰਾ ਚੌਂਕ ਦੇ ਕੋਲ ਬੈਠਾ। ਸਾਨੂੰ ਅੱਜ ਇੱਕ ਬੰਦਾ ਕਹਿੰਦਾ ਇਹਦੀ ਬੇਬੇ ਤੇ ਬਹਾ ਦਿਓ ਨਾਲ, ਕਹਿੰਦੇ ਕੱਲੇ ਹੀ ਬਹਾਤੀ, ਬੰਦਾ ਕੱਲਾ ਹੀ ਬਹਾਤਾ। ਮੈਂ ਕਿਹਾ ਰੁੱਸਿਆ ਫਿਰਦਾ ਘਰੋਂ ਰੁੱਸ ਕੇ ਆਇਆ, ਐਂ ਠੀਕ ਹੈ। ਹੁਣ ਮੈਂ ਕਿਹਾ ਜੇ ਬੇਬੇ ਬਹਾਤੀ ਇਹਦੇ ਨਾਲ ਕੋਈ ਬਹਿ ਨਹੀਂ ਸਕਣੀ, ਹੁਣ ਜਿਹੜੀ ਮਰਜ਼ੀ ਬਹਿ ਜਾਏ ਆ ਕੇ, ਥਾਂ ਖਾਲੀ ਹੈ।
ਜਗ੍ਹਾ ਉਹਨੇ ਖਾਲੀ ਰੱਖੀ ਹੋਈ ਹੈ ਨਾ। ਹੁਣ ਇਹ ਪਾਸਾ ਖਾਲੀ ਹੈ, ਕਦੇ ਕੋਈ ਭੈਣ ਜਾਂਦੀ ਹੈ, ਕਦੇ ਕੋਈ ਧੀ ਬਣ ਕੇ ਬਹਿ ਜਾਂਦੀ, ਕੋਈ ਇਦਾਂ ਜਿਹੜਾ ਮਰਜ਼ੀ ਬਹਿ ਕੇ ਫੋਟੋ ਖਿਚਾ ਲੈਂਦਾ। ਮੈਂ ਕਿਹਾ ਉੱਥੇ ਆਪਾਂ ਬੇਬੇ ਬਾਤੀ ਮੁੜ ਕੇ ਥਾਂ ਮੱਲ ਲੈਣਾ ਉਹਨੇ। ਕਿਉਂ ਬਈ ਖਾਲੀ ਹੋਈ ਠੀਕ ਹੈ? ਕਿਉਂ ਵੀਰੋ ਭਾਈਏ ਕਿ ਖਾਲੀ ਹੋਈ ਠੀਕ ਹੈ? ਆਹੋ ਤੁਸੀਂ ਤੇ ਕਹਿਣਾ ਹੀ ਹੈ ਖਾਲੀ ਠੀਕ ਹੈ। ਲੋ ਵੇਖੋ ਹੱਸ ਪਏ ਨਾ, ਐਦਾਂ ਹੀ ਹੱਸਿਆ ਕਰੋ, ਕਾਇਮ ਰਿਹਾ ਕਰੋ। ਇੱਥੇ ਰੋਂਦੇ ਚਿਹਰੇ ਨਹੀਂ ਵਿਕਦੇ, ਹੱਸਣ ਦੀ ਆਦਤ ਪਾ ਸੱਜਣਾ, ਹੱਸਦੇ ਰਿਹਾ ਕਰੋ। ਤੁਸੀਂ ਹੱਸਦੇ ਸੋਹਣੇ ਲੱਗਦੇ ਆ। ਕਾਲਾ ਵੀ ਹੋਵੇ ਬੰਦਾ ਹੱਸਦਾ, ਕਦੇ ਕਾਲਾ ਭੈੜਾ ਥੋੜਾ ਲੱਗਦਾ, ਹੱਸਦਾ ਵੀ ਤੇ ਸੋਹਣਾ ਹੀ ਲੱਗਦਾ। ਖੁਸ਼ ਰਿਹਾ ਕਰੋ। ਹੁਣ ਜਿਹੜੇ ਬੰਦੇ ਦੇ ਦਿਮਾਗ 'ਚ ਲੰਗਰ ਹੈ ਨਾ, ਲੰਗਰ, ਉਹਨੂੰ ਕੁਛ ਨਹੀਂ ਦਿਸਦਾ ਇੱਥੇ। ਉੱਥੇ ਰੋਟੀ ਖਾਣੀ ਹੈ ਜਾ ਕੇ, ਬਸ ਰੋਟੀ, ਉਹਨੂੰ ਹੋਰ ਕਿਸੇ ਚੀਜ਼ ਤੱਕ ਮਤਲਬ ਨਹੀਂ ਹੈਗਾ ਕੋਈ ਨਾ, ਰੋਟੀ ਤੱਕ ਮਤਲਬ। ਕਿਸੇ ਬੰਦੇ ਨੇ ਵਾਸ਼ਰੂਮ ਜਾਣਾ ਹੈ, ਪਰਮੇਸ਼ਵਰ ਦਵਾਰ ਜਾਵਾਂਗੇ, ਉਹਨੂੰ ਵਾਸ਼ਰੂਮ ਤੋਂ ਬਿਨਾਂ ਕਿਸੇ ਚੀਜ਼ ਤੱਕ ਮਤਲਬ ਨਹੀਂ। ਸਮਝਦੇ ਹੋ ਗੱਲ? ਤੁਸੀਂ ਇਹ ਕਿਹਾ ਕਰੋ ਆਨੰਦ ਲੈਣ ਆਏ ਆ, ਬਸ ਹਰ ਚੀਜ਼ ਤੁਹਾਨੂੰ ਦਿਸੇ, ਹਰ ਚੀਜ਼ ਨੂੰ ਵੇਖੋ, ਹਰ ਚੀਜ਼ ਨਾਲ ਮਿਲਿਆ ਕਰੋ, ਤੁਹਾਡੀ ਹਰ ਚੀਜ਼ ਦੇ ਨਾਲ ਮੁਲਾਕਾਤ ਹੋਵੇ ਜ਼ਿੰਦਗੀ ਦੇ ਵਿੱਚ। ਵੀਰਾ ਢੱਡਰੀਆਂ ਵਾਲਿਆਂ ਨੂੰ ਮਿਲਣ ਗਿਆ ਮੈਂ, ਭਾਈ ਸਾਹਿਬ ਨਾਲ ਮੇਰੀ ਮੁਲਾਕਾਤ ਨਹੀਂ ਹੋਈ, ਫਿਰ ਕੀ ਹੋ ਗਿਆ? ਤੂੰ ਇੱਥੋਂ ਦੇ ਗੁਲਾਬ ਦੇ ਫੁੱਲਾਂ ਨਾਲ ਮੁਲਾਕਾਤ ਕਰ ਜਾਂਦਾ ਹੈ ਬਈ, ਉਹਨਾਂ ਨਾਲ ਕਰਦਾ। ਇੱਥੇ ਬੜਾ ਕੁਝ ਸੋਹਣਾ ਸੋਹਣਾ ਹੋਰ ਵੀ ਹੈ, ਉਹਨਾਂ ਨਾਲ ਮੁਲਾਕਾਤ ਕਰਦਾ। ਸਾਨੂੰ ਮੁਲਾਕਾਤ ਕਰਨੀ ਨਹੀਂ ਆਉਂਦੀ, ਸਾਨੂੰ ਹੋਰ ਕੁਝ ਦਿਸਦਾ ਹੀ ਨਹੀਂ। ਤੇ ਮਾਇਆ ਦੀ ਪੱਟੀ ਇਹੋ ਜੀ ਦਿਮਾਗ ਤੇ ਵੱਜੀ ਹੈ। ਮੈਂ ਆਪਣੀ ਗੱਲ ਕਰਦਾ, ਮੈਂ ਇੰਗਲੈਂਡ ਗਿਆ, 8-10 ਵਾਰ ਗਿਆ ਮੈਂ, ਸ਼ਾਇਦ ਇਦੋਂ ਵੀ ਵੱਧ ਵਾਰ ਗਿਆ। ਮੇਰੇ ਦਿਮਾਗ 'ਚ ਪਤਾ ਕੀ ਹੁੰਦਾ ਸੀ? ਦੀਵਾਨ ਲਾਣ ਜਾਣਾ, ਦੀਵਾਨ ਲਾਣ ਜਾਣਾ। ਮੈਨੂੰ ਉਹਨਾਂ ਨੇ ਪੁੱਛਣਾ, ਭਾਈ ਸਾਹਿਬ ਇੱਕ ਦਿਨ ਖਾਲੀ ਹੈ। ਨਾ ਨਾ, ਖਾਲੀ ਕਿਉਂ, ਦੀਵਾਨ ਰੱਖੋ। ਦੀਵਾਨ ਲਾਉਣ ਜਾਣਾ, ਦੀਵਾਨ ਲਾਉਣ ਜਾਣਾ, ਦੀਵਾਨ ਲਾਉਣ ਜਾਣਾ। ਮੈਂ ਇੰਗਲੈਂਡ ਵੇਖਿਆ ਹੀ ਨਹੀਂ, ਮੈਂ ਰਾਣੀ ਦਾ ਮਹਿਲ ਨਹੀਂ ਵੇਖਿਆ। ਮੈਂ ਲੰਡਨ 'ਚ ਦੀਵਾਨ ਲਾਏ ਆ, ਪਰ ਮੈਂ ਲੰਡਨ ਨਹੀਂ ਵੇਖਿਆ। ਗੱਡੀ ਦੇ ਵਿੱਚ ਪਿੱਛੇ ਬਹਿ ਕੇ ਚੁੱਪ ਕਰਕੇ ਐਸ ਦੀਵਾਨ ਲਾਇਆ, ਇੱਥੋਂ ਦੂਜੇ ਗੁਰਦੁਆਰੇ ਲਾਇਆ, ਦੂਜੇ ਤੋਂ ਤੀਜੇ ਗੁਰਦੁਆਰੇ ਲਾਇਆ। ਮੈਂ ਕੈਨੇਡਾ ਵੀ ਇਦਾਂ ਹੀ ਗਿਆ, ਮੈਂ ਅਮਰੀਕਾ ਵੀ ਇਦਾਂ ਹੀ ਗਿਆ, ਮੈਂ 12-13 ਸਾਲ ਇਦਾਂ ਹੀ ਜਾਂਦਾ ਰਿਹਾ। ਹੁਣ ਜਦੋਂ ਮੈਨੂੰ ਪੁੱਛਦੇ ਭਾਈ ਸਾਹਿਬ ਅਮਰੀਕਾ ਚੱਲੇ ਹੋ, ਮੈਂ ਕਿਹਾ ਹਾਂ। ਕੀ ਲੈਣ ਚੱਲੇ ਹੋ? ਫਿਰ ਮੈਂ ਉਹੀ ਡਾਇਲੌਗ ਵਰਤਦਾ, ਕੀ ਲੈਣ ਚੱਲੇ ਆ ਵਾਲਾ? ਮਹਾਰਾਜ ਆਨੰਦ ਲੈਣ ਚੱਲੇ ਆ।
ਹੁਣ ਆਪਾਂ ਆਨੰਦ ਲੈਣ ਜਾਂਦੇ ਆ, ਹੁਣ ਅਸੀਂ ਸਾਰਾ ਹੀ ਵੇਖ ਕੇ ਆਉਂਦੇ ਆ। ਮੈਂ ਕੋਈ ਥਾਂ ਨਹੀਂ ਛੱਡਦਾ। ਜਿਹੜੇ ਮੈਂ ਘਰ ਗਿਆ ਹੁੰਦਾ, ਮੈਂ ਕਹਿੰਦਾ ਤੇਰਾ ਘਰ ਮੈਂ ਵੇਖ ਲਿਆ, ਹੁਣ ਚੱਕ ਗੱਡੀ ਮੈਨੂੰ ਉਹ ਵਿਖਾ ਜਿਹੜੀ ਇੱਥੇ ਵਧੀਆ ਚੀਜ਼ ਹੈ, ਮੈਂ ਵੇਖ ਕੇ ਆਵਾਂ। ਮੈਂ ਸਿੱਖਾਂ, ਮੈਨੂੰ ਕੁਝ ਨਵੀਂ ਚੀਜ਼ ਵਿਖਾ ਕੇ ਲਿਆ। ਮੈਂ ਨਹੀਂ ਵੇਖੀ, ਹੁਣ ਮੈਂ ਵੇਖਣੀ, ਮੈਂ ਹੁਣ ਦੁਨੀਆ ਘੁੰਮਣੀ ਹੈ। ਧੰਨਵਾਦ ਟਕਸਾਲੀਆਂ ਦਾ, ਜਿਨ੍ਹਾਂ ਕਰਕੇ ਮੈਂ ਸਾਰੀ ਦੁਨੀਆ ਘੁੰਮ ਰਿਹਾ, ਹੁਣ ਮੈਂ ਵੇਖ ਰਿਹਾ। ਨਹੀਂ ਤੇ ਮੈਂ ਕਿੱਥੇ ਦੁਨੀਆ ਵੇਖਣੀ ਸੀ? ਮੈਨੂੰ ਤੇ ਬਹਾ ਦਿੰਦੇ ਸੀ ਸਟੇਜ ਤੇ ਵੀ ਬਹਿ ਇੱਥੇ ਤੇ ਸੁਣਾਈ ਚੱਲ, ਮਾਈਕ ਕਰ ਦਿੰਦੇ ਸੀ ਅੱਗੇ। ਮੈਂ ਤੇ ਇੰਨਾ ਜ਼ਿਆਦਾ ਪ੍ਰੋਗਰਾਮ, ਇੱਥੇ ਪ੍ਰੋਗਰਾਮ, ਇੱਥੇ ਪ੍ਰੋਗਰਾਮ, ਇੱਥੇ ਪ੍ਰੋਗਰਾਮ। ਚਲੋ ਉਹ ਵੀ ਜ਼ਿੰਦਗੀ ਦਾ ਇੱਕ ਨਜ਼ਾਰਾ ਸੀ, ਉਹ ਵੀ ਇੱਕ ਸਵਾਦ ਸੀ। ਪਰ ਜਦੋਂ ਨਾ ਦੁੱਧ ਫਟ ਜਾਏ ਫਿਰ ਰੋਣ ਨਹੀਂ ਬਹਿ ਜਾਈਦਾ। ਜਦੋਂ ਦੁੱਧ ਫਟ ਜਾਏ ਨਾ ਫਿਰ ਰੋਣ ਨਾ ਬਹਿ ਜਾਓ, ਓਏ ਅੱਜ ਪਨੀਰ ਖਾਵਾਂਗੇ ਇਹ ਆਖਿਆ ਕਰੋ, ਐਦਾਂ ਕਿਹਾ ਕਰੋ। ਇਹਨੂੰ ਕਹਿੰਦੇ ਨੇ ਨੈਗੇਟਿਵਿਟੀ ਵਿੱਚੋਂ ਪੋਜ਼ਿਟਿਵਿਟੀ ਕੱਢਣੀ, ਮਾੜੇ ਹਾਲਾਤ ਵਿੱਚੋਂ ਪੋਜ਼ਿਟਿਵਿਟੀ ਕੱਢਣੀ। ਹਾਏ ਦੁੱਧ ਫਟ ਗਿਆ ਇੱਕ ਹੈ, ਉਹ ਫਿਰ ਕੀ ਹੋ ਗਿਆ, ਅੱਜ ਪਨੀਰ ਚੱਲੂ। ਹੁਣ ਆਪਾਂ ਕੀ ਕਹੀਏ, ਹਾਏ ਓਏ ਦੀਵਾਨ ਨਹੀਂ ਲੱਗਦੇ, ਰੋਵੋ ਬਹਿ ਕੇ। ਆਪਾਂ ਪਤਾ ਕੀ ਕਹਿੰਦੇ ਆ, ਓਏ ਕੋਈ ਗੱਲ ਨਹੀਂ, ਹੁਣ ਸਾਰੀ ਦੁਨੀਆ ਦੇ ਦਰਸ਼ਨ ਕਰਾਂਗੇ, ਹੁਣ ਆਨੰਦ ਲਵਾਂਗੇ। ਫਿਰ ਹੁਣ ਇਹ ਕਹੋ ਕਿ ਰੋਣਾ ਹੁਣ ਬਹਿ ਕੇ, ਕਿ ਦੁਖੀ ਹੋਣਾ ਹੈ, ਪਰੇਸ਼ਾਨ ਹੋਣਾ ਹੈ। ਵੀਜ਼ਾ ਲੱਗ ਜਾਏ, ਲੱਗ ਗਿਆ, ਨਹੀਂ ਲੱਗਿਆ ਕੋਈ ਗੱਲ ਨਹੀਂ, ਨਜ਼ਾਰੇ ਲਵਾਂਗੇ। ਕੈਨੇਡਾ ਵਾਲਿਆਂ ਨੂੰ ਪੁੱਛ ਲਓ, ਉਹ ਵੀ ਉੱਥੇ ਦੁਖੀ ਨੇ। ਫਿਰ ਕੀ ਹੋ ਗਿਆ, ਐਤਕੀ ਇੱਥੇ ਹੀ ਸਹੀ।